ਅੱਜ ਮੈਂ ਤੁਹਾਡੇ ਲਈ ਆਲੂ ਦੇ ਕੁਰਕੁਰੇ ਅਤੇ ਫੁੱਲੇ ਫੁੱਲੇ ਪਕੌੜਿਆਂ ਦੀ ਰੈਸਪੀ ਲੈ ਕੇ ਆਈ ਹਾਂ। ਇਹ ਪਕੌੜੇ 5-7 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਘੱਟ ਸਮਾਨ ਦੇ ਵਿੱਚ ਬਣ ਕੇ ਤਿਆਰ ਹੁੰਦੇ ਨੇ। ਇਹ ਸੌਖੀ, ਸਭ ਤੋਂ ਜ਼ਿਆਦਾ ਸਸਤੀ ਅਤੇ ਸੌਖੀ ਰੈਸਪੀ ਹੈ ਜੀ। ਇਹ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਆਲੂ ਪਕੌੜੇ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਆਲੂ ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਇਹ 4 ਆਲੂ ਲਏ ਨੇ ਮੈਂ ਮੀਡੀਅਮ ਸਾਈਜ਼ ਦੇ, ਇਹਦੇ ਇੰਨੇ ਸਾਰੇ ਪਕੌੜੇ ਬਣ ਕੇ ਤਿਆਰ ਹੋ ਜਾਣਗੇ ਜੀ। ਤੁਸੀਂ ਚਾਹੋ ਤਾਂ ਇਹਨਾਂ ਨੂੰ ਛਿਲਕੇ ਸਮੇਤ ਵੀ ਬਣਾ ਸਕਦੇ ਹੋ, ਪਰ ਆਪਾਂ ਇਹਨਾਂ ਦਾ ਛਿਲਕਾ ਹਟਾ ਕੇ ਬਣਾਵਾਂਗੇ। ਸਾਰੇ ਆਲੂਆਂ ਨੂੰ ਮੈਂ ਛਿੱਲ ਲਵਾਂਗੀ। ਛਿਲਕਾ ਮੈਂ ਹਟਾ ਲਿਆ ਹੈ ਜੀ ਆਲੂਆਂ ਦਾ। ਹੁਣ ਇਹਨਾਂ ਨੂੰ ਆਪਾਂ ਨੇ ਐਦਾਂ ਗੋਲ-ਗੋਲ ਕੱਟਣਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਨਾ ਹੀ ਇਹਨਾਂ ਨੂੰ ਮੋਟੇ ਕੱਟਣਾ ਹੈ ਜੀ, ਨਾ ਹੀ ਪਤਲੇ ਕੱਟਣਾ ਹੈ। ਇਹ ਹਿਸਾਬ ਜਿਹੇ ਦੇ ਕੱਟਣੇ ਆਪਾਂ ਨੇ। ਜੇ ਆਪਾਂ ਨੇ ਮੋਟੇ ਕੱਟ ਲਏ ਤਾਂ ਅੰਦਰੋਂ ਕੱਚੇ ਰਹਿ ਜਾਣਗੇ, ਜੇ ਜ਼ਿਆਦਾ ਪਤਲੇ ਕੱਟ ਲਏ ਤਾਂ ਵੀ ਇਹ ਵਧੀਆ ਨਹੀਂ ਬਣਨਗੇ। ਸੋ ਆਪਾਂ ਨੇ ਇਸ ਤਰੀਕੇ ਦੇ ਇਹ ਕੱਟ ਕੇ ਤਿਆਰ ਕਰਨੇ ਆ। ਤੁਸੀਂ ਚਾਹੇ ਸਲਾਈਸਰ ਦੇ ਨਾਲ ਵੀ ਕੱਟ ਸਕਦੇ ਹੋ। ਸਾਰੇ ਆਲੂਆਂ ਨੂੰ ਮੈਂ ਕੱਟ ਲਿਆ ਹੈ ਜੀ। ਹੁਣ ਇਹਨਾਂ ਨੂੰ ਆਪਾਂ 2-3 ਪਾਣੀਆਂ ਵਿੱਚ ਚੰਗੀ ਤਰ੍ਹਾਂ ਧੋ ਲਵਾਂਗੇ। ਆਲੂਆਂ ਨੂੰ ਮੈਂ 2-3 ਪਾਣੀਆਂ ਵਿੱਚ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਇਹਨਾਂ ਨੂੰ ਮੈਂ ਪਾਣੀ ਦੇ ਵਿੱਚ ਹੀ ਰੱਖ ਦੇਵਾਂਗੀ। ਇੰਨੇ ਆਪਾਂ ਘੋਲ ਤਿਆਰ ਕਰਦੇ ਹਾਂ। ਆਲੂ ਪਾਣੀ ਵਿੱਚ ਇਸ ਕਰਕੇ ਰੱਖੇ ਨੇ ਜੀ ਤਾਂ ਜੋ ਇਹ ਕਾਲੇ ਨਾ ਹੋ ਜਾਣ। ਆਲੂ ਬਹੁਤ ਜਲਦੀ ਕਾਲੇ ਹੋ ਜਾਂਦੇ ਨੇ। ਇੱਧਰ ਮੈਂ ਇੱਕ ਕੌਲੀ ਲਈ ਹੈ ਬੇਸਣ ਦੀ, ਛੋਟੇ ਸਾਈਜ਼ ਦੀ ਕੌਲੀ ਹੈ ਜੀ। ਇਹ ਪਕੌੜੇ ਬਣਾਉਣ ਦੇ ਲਈ ਬੇਸਣ ਦੀ ਵਰਤੋਂ ਵੀ ਬਹੁਤ ਘੱਟ ਹੁੰਦੀ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ, ਆਪਾਂ ਸਵਾਦ ਅਨੁਸਾਰ ਮਿਰਚ, ਨਮਕ ਮਿਰਚ ਪਾਵਾਂਗੇ ਇਹਦੇ ਵਿੱਚ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ। ਹਲਦੀ ਆਪਾਂ ਨੇ ਜ਼ਿਆਦਾ ਨਹੀਂ ਪਾਉਣੀ। ਆਪਾਂ ਇਹਦੇ ਵਿੱਚ ਮਿੱਠੇ ਸੋਡੇ ਦੀ ਵਰਤੋਂ ਕਰਾਂਗੇ। ਮਿੱਠਾ ਸੋਡਾ ਅਤੇ ਹਲਦੀ ਦੋਨੋਂ ਮਿਲ ਕੇ ਪਕੌੜਿਆਂ ਨੂੰ ਕੜਵੇ ਬਣਾ ਸਕਦੇ ਨੇ। ਸੋ ਆਪਾਂ ਨੇ ਹਲਦੀ ਬਿਲਕੁਲ ਥੋੜ੍ਹੀ ਜਿਹੀ ਪਾਉਣੀ ਆ। ਸਵਾਦ ਅਨੁਸਾਰ ਪਾ ਲਵਾਂਗੇ ਇਹਦੇ ਵਿੱਚ ਨਮਕ। ਚਮਚੇ ਦੀ ਡੰਡੀ ਦੇ ਨਾਲ ਮੈਂ ਪਿੱਛੇ ਤੋਂ ਥੋੜ੍ਹਾ ਜਿਹਾ ਇਹਦੇ ਵਿੱਚ ਸੋਡਾ ਪਾਇਆ ਹੈ। ਆਪਾਂ ਖਾਣ ਵਾਲੇ ਸੋਡੇ ਦੀ ਵਰਤੋਂ ਕਰ ਰਹੇ ਹਾਂ। ਥੋੜ੍ਹਾ ਜਿਹਾ ਪਾ ਦਾਂਗੇ ਇਹਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਘਰੇ ਸੁਕਾਈ ਹੋਈ ਮੇਥੀ, ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਘੋਲ ਲਵਾਂਗੇ। ਪਹਿਲਾਂ ਆਪਾਂ ਜ਼ਿਆਦਾ ਪਾਣੀ ਨਹੀਂ ਪਾਉਣਾ, ਬੇਸਣ ਵਿੱਚ ਨਾ ਗੱਠਾਂ ਜਿਹੀਆਂ ਬਣ ਜਾਣਗੀਆਂ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਥੋੜ੍ਹਾ ਜਿਹਾ ਹੋਰ ਪਾਣੀ। ਆਪਾਂ ਨੇ ਨਾ ਤਾਂ ਘੋਲ ਨੂੰ ਜ਼ਿਆਦਾ ਗਾੜਾ ਰੱਖਣਾ ਹੈ, ਨਾ ਹੀ ਜ਼ਿਆਦਾ ਪਤਲਾ ਰੱਖਣਾ ਹੈ। ਆਪਾਂ ਨੇ ਘੋਲ ਰੱਖਣਾ ਹੈ ਜਿਵੇਂ ਆਪਣਾ ਆਲੂ ਆਪਾਂ ਵਿੱਚ ਪਾਵਾਂਗੇ ਚੰਗੀ ਤਰ੍ਹਾਂ ਆਲੇ ਦੁਆਲੇ ਉਹਦੀ ਕੋਟਿੰਗ ਹੋ ਜਾਵੇ ਬੇਸਣ ਦੀ।
ਇਹ ਤੁਸੀਂ ਦੇਖ ਸਕਦੇ ਹੋ ਜੀ, ਘੋਲ ਆਪਾਂ ਨੇ ਇਸ ਤਰੀਕੇ ਦਾ ਰੱਖਣਾ ਹੈ। ਇਹਨੂੰ ਆਪਾਂ 5-7 ਮਿੰਟ ਰੈਸਟ ਤੇ ਰੱਖ ਦਿੰਦੇ ਹਾਂ ਜੇ ਆਪਾਂ ਤੇਲ ਗਰਮ ਹੋਣ ਲਈ ਰੱਖਦੇ ਹਾਂ ਉਧਰ। ਇੱਧਰ ਮੈਂ ਕੜਾਈ ਰੱਖ ਲਈ ਹੈ, ਆਪਾਂ ਤੇਲ ਨੂੰ ਗਰਮ ਹੋਣ ਲਈ ਰੱਖਦੇ ਹਾਂ। ਗੈਸ ਮੈਂ ਚਲਾ ਦਿੱਤਾ ਹੈ। ਪਹਿਲਾਂ ਆਪਾਂ ਇਹਨੂੰ ਇੱਕ ਵਾਰੀ ਤੇਜ਼ ਗਰਮ ਕਰ ਲਾਂਗੇ, ਤੇਲ ਦੀ ਜਿਹੜੀ ਕੁੜੱਤਣ ਹੈ, ਕੱਚਾਪਣ ਖਤਮ ਕਰ ਲਵਾਂਗੇ ਆਪਾਂ। ਤੇਲ ਮੈਂ ਚੰਗੀ ਤਰ੍ਹਾਂ ਕਾੜ ਲਿਆ ਸੀ। ਕਾੜਨ ਤੋਂ ਬਾਅਦ ਮੈਂ 1 ਮਿੰਟ ਲਈ ਗੈਸ ਬੰਦ ਕਰ ਦਿੱਤਾ ਸੀ। ਉਸ ਤੋਂ ਬਾਅਦ ਹੁਣ ਮੈਂ ਗੈਸ ਨੂੰ ਸਿਮ ਤੇ ਰੱਖਿਆ ਏ। ਹੁਣ ਆਪਾਂ ਇਹਦੇ ਵਿੱਚ ਪਕੌੜੇ ਪਾਵਾਂਗੇ। ਇਹਦੇ ਵਿੱਚ ਹੁਣ ਆਪਾਂ ਆਲੂ ਪਾ ਦੇਵਾਂਗੇ। ਸਾਰੇ ਆਲੂ ਆਪਾਂ ਨੇ ਇਹਦੇ ਵਿੱਚ ਨਹੀਂ ਪਾਉਣੇ, ਆਪਾਂ ਅੱਧੇ ਆਲੂ ਪਾਏ ਨੇ, ਅੱਧੇ ਇੱਧਰ ਮੈਂ ਪਾਣੀ ਵਿੱਚ ਹੀ ਰੱਖੇ ਹੋਏ ਆ। ਇਦਾਂ ਨਾ ਆਲੂ ਦੇ ਉੱਤੇ ਬੇਸਣ ਦੀ ਕੋਟਿੰਗ ਹੋਣੀ ਜ਼ਰੂਰੀ ਹੈ ਜੀ। ਇਹਨਾਂ ਨੂੰ ਹੁਣ ਮੈਂ ਆਲੂਆਂ ਵਿੱਚ ਬੇਸਣ ਦੇ ਘੋਲ ਵਿੱਚ ਚੰਗੀ ਤਰ੍ਹਾਂ ਮਿਲਾ ਲਵਾਂਗੀ। ਹੁਣ ਮੈਂ ਇੱਕ ਇੱਕ ਕਰਕੇ ਕੜਾਈ ਵਿੱਚ ਪਾ ਦਾਂਗੀ। ਅਗਰ ਇਹਨਾਂ ਨੂੰ ਤੁਸੀਂ ਕੁਰਕੁਰੇ ਬਣਾਉਣਾ ਹੈ ਤਾਂ ਤੁਸੀਂ ਘੱਟ ਸੇਕ ਦੇ ਉੱਤੇ ਹੀ ਪਕਾਇਓ। ਇਹ ਪਕੌੜੇ ਨਾ ਹੀ ਇਹਨੂੰ ਬਹੁਤ ਜ਼ਿਆਦਾ ਸਮਾਨ ਦੀ ਜ਼ਰੂਰਤ ਪੈਂਦੀ ਹੈ, ਨਾ ਹੀ ਬਹੁਤੇ ਤੇਲ ਦੀ। ਘੱਟ ਸਮੇਂ ਦੇ ਵਿੱਚ ਘੱਟ ਸਮਾਨ ਦੇ ਨਾਲ ਇਹ ਪਕੌੜੇ ਬਣ ਕੇ ਤਿਆਰ ਹੋ ਜਾਂਦੇ ਆ ਅਤੇ ਬਹੁਤ ਵਧੀਆ ਪਕੌੜੇ ਬਣਦੇ ਨੇ ਇਹ। ਜਦੋਂ ਵੀ ਤੁਹਾਡਾ ਚਾਹ ਨਾਲ ਖਾਣ ਦਾ ਹਲਕੀ ਫੁਲਕੀ ਭੁੱਖ ਹੋਵੇ, ਤੁਹਾਨੂੰ ਖਾਣ ਦਾ ਦਿਲ ਕੁਛ ਕਰੇ, ਤਾਂ ਤੁਸੀਂ ਇਹ ਝਟਪਟ ਬਣਾ ਕੇ ਤਿਆਰ ਕਰ ਸਕਦੇ ਹੋ। ਜਿੰਨੇ ਕੁ ਪਕੌੜੇ ਇੱਕ ਵਾਰੀ ਵਿੱਚ ਆਉਣਗੇ, ਓਨੇ ਕੁ ਮੈਂ ਪਾ ਦਾਂਗੀ। ਪਕੌੜੇ ਸਾਰੇ ਮੈਂ ਕੜਾਈ ਵਿੱਚ ਪਾ ਲਏ ਨੇ। ਹੁਣ ਇਹਨਾਂ ਨੂੰ ਆਪਾਂ 2 ਮਿੰਟ ਸੇਕ ਲੱਗਣ ਤੋਂ ਬਾਅਦ, ਉਸ ਤੋਂ ਬਾਅਦ ਇਹਦਾ ਪਾਸਾ ਪਲਟਾਂਗੇ। ਜਿਹੜੇ ਬਾਕੀ ਬਚੇ ਆਲੂ ਨੇ, ਉਹਨਾਂ ਨੂੰ ਵੀ ਆਪਾਂ ਬੇਸਣ ਦੇ ਘੋਲ ਵਿੱਚ ਪਾ ਕੇ ਮਿਲਾ ਲਾਂਗੇ। ਹੁਣ ਆਪਾਂ ਇੱਧਰ ਪਕੌੜਿਆਂ ਨੂੰ ਹਲਕਾ ਹਲਕਾ ਇਹਦਾ ਪਾਸਾ ਪਲਟ ਦਾਂਗੇ। ਹਲਕੇ ਜਿਹੇ ਹੱਥਾਂ ਦੇ ਨਾਲ ਆਪਾਂ ਨੇ ਇੱਦਾਂ ਇਹਨਾਂ ਨੂੰ ਪਾਸੇ ਨੂੰ ਪਲਟ ਦੇਣਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਇਹ ਫੁੱਲੇ ਫੁੱਲੇ ਆਲੂ ਦੇ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਸਾਰੇ ਪਕੌੜਿਆਂ ਦਾ ਆਪਾਂ ਪਾਸਾ ਪਲਟ ਦਾਂਗੇ ਤੇ ਅਲਟ ਪਲਟ ਕਰਦੇ ਹੋਏ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਸੇਕ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਇਹ ਪਕੌੜੇ ਫੁੱਲ ਗਏ ਨੇ। ਇਦਾਂ ਆਪਾਂ ਨੇ ਅਲਟ ਪਲਟ ਕਰਦੇ ਹੋਏ ਇਹਨਾਂ ਨੂੰ ਦੋਨੋਂ ਪਾਸਿਓਂ ਚੰਗੀ ਤਰ੍ਹਾਂ ਕ੍ਰਿਸਪੀ ਕਰ ਲੈਣਾ ਹੈ, ਚੰਗੀ ਤਰ੍ਹਾਂ ਸੇਕ ਲੈਣਾ ਹੈ ਜੀ। ਅਗਰ ਤੁਸੀਂ ਇਹਨੂੰ ਸੇਕ ਵੱਧ ਕਰ ਲਿਆ ਤਾਂ ਪਕੌੜੇ ਅੰਦਰੋਂ ਕੱਚੇ ਰਹਿ ਜਾਣਗੇ। ਬਸ ਕੋਸ਼ਿਸ਼ ਕਰਿਓ ਕਿ ਇਹਨੂੰ ਘੱਟ ਸੇਕ ਦੇ ਉੱਤੇ ਹੀ ਆਪਾਂ ਪਕਾਈਏ। ਪਕੌੜੇ ਦੋਨੋਂ ਪਾਸਿਓਂ ਸਿੱਕ ਗਏ ਆ ਜੀ, ਇਹ ਚੰਗੀ ਤਰ੍ਹਾਂ ਕ੍ਰਿਸਪੀ ਹੋ ਗਏ ਆ। ਹੁਣ ਨਾ ਜਦੋਂ ਆਪਾਂ ਇਹਨੂੰ ਕੱਢਣਾ ਹੈ, ਉਦੋਂ ਆਪਾਂ 30 ਕੁ ਸਕਿੰਟ ਲਈ ਗੈਸ ਨੂੰ ਫੁੱਲ ਤੇ ਕਰ ਲੈਣਾ ਹੈ। ਫੁੱਲ ਤੇ ਇਸ ਲਈ ਕਰਨਾ ਹੈ, ਜਿਹੜੇ ਪਕੌੜੇ ਆ ਆਪਣੇ ਨਾ ਇਹ ਆਇਲੀ ਜੇ ਨਾ ਬਣਨ, ਆਇਲ ਜਿਹੜਾ ਆ ਇਹ ਮਤਲਬ ਕਿ ਨਰਮ ਜੇ ਹੋ ਜਾਂਦੇ ਆ, ਕ੍ਰਿਸਪੀ ਨਹੀਂ ਹੋਣਗੇ ਇਹ। ਬਸ ਤੁਸੀਂ ਨਾ ਜਦੋਂ ਵੀ ਕੱਢਣੇ ਆ, ਬਸ 30 ਕੁ ਸਕਿੰਟ ਲਈ ਗੈਸ ਜਿਹੜਾ ਆ ਫੁੱਲ ਤੇ ਕਰਨਾ ਹੈ। ਉਸ ਤੋਂ ਬਾਅਦ ਆਪਾਂ ਨੇ ਪਕੌੜਿਆਂ ਨੂੰ ਕੱਢ ਲੈਣਾ ਹੈ।
ਸੇਕ ਫੇਰ ਘੱਟ ਕਰ ਲਿਆ ਏ। ਹੁਣ ਜਿਹੜੇ ਬਾਕੀ ਬਚੇ ਆਲੂ ਨੇ, ਉਹਨਾਂ ਨੂੰ ਵੀ ਆਪਾਂ ਵਿੱਚ ਪਾ ਲਾਂਗੇ। ਬਸ ਤੁਸੀਂ ਕੋਸ਼ਿਸ਼ ਇਹ ਕਰਨੀ ਆ ਵੀ ਤੁਸੀਂ ਇਹਨੂੰ ਘੱਟ ਸੇਕ ਦੇ ਉੱਤੇ ਹੀ ਪਕਾਉਣਾ ਏ। ਬਸ ਜਦੋਂ ਕੱਢਣਾ ਏ, ਉਦੋਂ ਹੀ ਥੋੜਾ ਜਿਹਾ 30 ਸਕਿੰਟ ਲਈ ਗੈਸ ਵੱਧ ਕਰਨਾ ਏ। ਇਹ ਪਕੌੜਿਆਂ ਦਾ ਬੈਚ ਵੀ ਮੈਂ ਉਸੇ ਤਰੀਕੇ ਦੇ ਨਾਲ ਅਲਟ ਪਲਟ ਕਰਦੇ ਹੋਏ ਚੰਗੀ ਤਰ੍ਹਾਂ ਸੇਕ ਲਵਾਂਗੀ। ਦੂਜਾ ਬੈਚ ਵੀ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਹੁਣ ਇਹਨੂੰ ਵੀ ਆਪਾਂ ਕੱਢ ਲਵਾਂਗੇ। ਹੁਣ ਗੈਸ ਕਰ ਦਵਾਂਗੇ ਆਪਾਂ ਬੰਦ। ਸਾਰੇ ਪਕੌੜੇ ਮੈਂ ਬਣਾ ਲਏ ਆ। ਪਕੌੜੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਫੁੱਲੇ ਫੁੱਲੇ ਬਣ ਕੇ ਤਿਆਰ ਹੋਏ ਨੇ। ਨਾ ਹੀ ਇਹਦੇ ਵਿੱਚ ਬਹੁਤ ਜ਼ਿਆਦਾ ਤੇਲ, ਨਾ ਸਮਾਨ, ਕੁਝ ਵੀ, ਮਤਲਬ ਬਹੁਤ ਘੱਟ ਸਮਾਨ ਦੇ ਨਾਲ ਇਹ ਬਣ ਕੇ ਤਿਆਰ ਹੋਏ ਨੇ। ਮੈਂ ਤੁਹਾਨੂੰ ਇਹਦੀ ਆਵਾਜ਼ ਸੁਣਾਉਣੀ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਕ੍ਰਿਸਪੀ ਬਣੇ ਨੇ ਤੇ ਤੋੜ ਕੇ ਵੀ ਦਿਖਾਉਣੀ ਆ, ਅੰਦਰੋਂ ਵੀ ਚੰਗੀ ਤਰ੍ਹਾਂ ਪੱਕੇ ਹੋਏ ਨੇ ਜੀ। ਜਦੋਂ ਵੀ ਸ਼ਾਮ ਦੀ ਚਾਹ ਦੇ ਨਾਲ ਹਲਕੀ ਫੁਲਕੀ ਭੁੱਖ ਹੋਵੇ ਜਾਂ ਤੁਹਾਡਾ ਦਿਲ ਕਰੇ ਕੁਝ ਵੀ ਖਾਣ ਦਾ, ਤੁਸੀਂ ਝਟਪਟ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।